ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਉਣੀਆਂ ਨੇ ਤਾਕਤ ਦੀਆਂ ਭਰੀਆਂ ਹੋਈਆਂ ਅਲਸੀ ਦੀਆਂ ਪਿੰਨੀਆਂ। ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅਲਸੀ ਦੀਆਂ ਪਿੰਨੀਆਂ ਬਣਾਉਣ ਦੇ ਵਾਸਤੇ ਮੈਂ ਇੱਥੇ ਦੋ ਕਟੋਰੀਆਂ ਅਲਸੀ ਲੈ ਲਈ ਹੈ। ਮੈਂ ਕਟੋਰੀ ਦੇ ਨਾਪ ਦਾ ਹੀ ਸਾਰਾ ਕੁਝ ਲਿਆ ਇੱਥੇ। ਤੇ ਇੱਕ ਕਟੋਰੀ ਕਣਕ ਦਾ ਆਟਾ ਤੇ ਇੱਕ ਕਟੋਰੀ ਦੇਸੀਘਿਉ, ਨਾਲ ਹੀ ਇੱਕ ਕਟੋਰੀ ਗੁੜ ਲੈ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਕੜਾਈ ਨੂੰ ਰੱਖਾਂਗੇ ਗੈਸ ਤੇ ਤੇ ਫਲੇਮ ਬਿਲਕੁਲ ਲੋ ਕਰ ਦੇਣੀ ਹੈ ਇਸ ਦੀ, ਤੇ ਇਸ ਦੇ ਵਿੱਚ ਅਲਸੀ ਪਾ ਦੇਣੀ ਹੈ। ਤੇ ਮੈਂ ਇਸ ਤਰ੍ਹਾਂ ਇਸ ਦੇ ਵਿੱਚ ਅਲਸੀ ਪਾ ਦਿੱਤੀ ਹੈ ਦੋ ਕਟੋਰੀਆਂ, ਤੇ ਹੁਣ ਇਸ ਨੂੰ ਲੋ ਫਲੇਮ ਦੇ ਉੱਪਰ ਲਗਾਤਾਰ ਭੁੰਨਦੇ ਜਾਣਾ ਹੈ। ਇਸ ਤਰ੍ਹਾਂ ਇਸ ਨੂੰ ਭੁੰਨਦੇ ਜਾਣਾ ਹੈ ਲਗਾਤਾਰ। ਤਕਰੀਬਨ ਪੰਜ ਛੇ ਮਿੰਟ ਇਸ ਨੂੰ ਭੁੰਨਾਂਗੇ ਤੇ ਇਸ ਦੇ ਵਿੱਚੋਂ ਤੜਕਣ ਦੀ ਆਵਾਜ਼ ਆਉਣ ਲੱਗ ਆਉਣੀ ਸ਼ੁਰੂ ਹੋ ਜਾਏਗੀ, ਤੇ ਇਹੀ ਨਿਸ਼ਾਨੀ ਹੈ ਕਿ ਅਲਸੀ ਵਧੀਆ ਤਰੀਕੇ ਨਾਲ ਭੁੰਨੀ ਜਾਣੀ ਹੈ। ਤੇ ਤਕਰੀਬਨ ਪੰਜ ਛੇ ਮਿੰਟ ਹੋ ਗਏ ਨੇ ਤੇ ਦੇਖੋ ਇਸ ਵਿੱਚੋਂ ਆਵਾਜ਼ ਆਉਣੀ ਸ਼ੁਰੂ ਹੋ ਗਈ ਹੈ ਤਿੜਕਣ ਦੀ। ਇਹੀ ਨਿਸ਼ਾਨੀ ਹੈ ਕਿ ਅਲਸੀ ਚੰਗੀ ਤਰ੍ਹਾਂ ਭੁੰਨੀ ਗਈ ਹੈ। ਤੇ ਅਲਸੀ ਬਹੁਤ ਵਧੀਆ ਤਰੀਕੇ ਨਾਲ ਭੁੰਨੀ ਗਈ ਹੈ, ਪੰਜ ਛੇ ਮਿੰਟ ਹੀ ਲੱਗੇ ਨੇ। ਤੇ ਹੁਣ ਸਿਰਫ ਇੱਕ ਮਿੰਟ ਹੋਰ ਇਸ ਨੂੰ ਆਪਾਂ ਭੁੰਨ ਲਵਾਂਗੇ। ਤੇ ਇੱਕ ਮਿੰਟ ਤਕਰੀਬਨ ਹੋ ਚੁੱਕਿਆ ਹੈ, ਹਲਕਾ ਜਿਹਾ ਇਸ ਦਾ ਕਲਰ ਵੀ ਚੇਂਜ ਹੋ ਗਿਆ। ਤੇ ਹੁਣ ਇਸ ਨੂੰ ਇੱਕ ਪਲੇਟ ਦੇ ਵਿੱਚ ਨਿਕਾਲ ਲਵਾਂਗੇ ਤਾਂ ਜੋ ਇਹ ਠੰਡੀ ਹੋ ਜਾਵੇ। ਇਸ ਨੂੰ ਥੋੜਾ ਜਿਹਾ ਫੈਲਾ ਲਵਾਂਗੇ, ਜਲਦੀ ਠੰਡੀ ਹੋ ਜਾਏਗੀ। ਅਲਸੀ ਦੀਆਂ ਪਿੰਨੀਆਂ ਬਣਾਉਣੀਆਂ ਬਹੁਤ ਹੀ ਸੌਖੀਆਂ ਨੇ ਤੇ ਬਹੁਤ ਜ਼ਿਆਦਾ ਸਵਾਦ ਲੱਗਦੀਆਂ ਨੇ ਇਹ। ਤੇ ਹੁਣ ਇੱਕ ਕੜਾਈ ਦੇ ਵਿੱਚ ਆਪਾਂ ਜਿਹੜੀ ਕਟੋਰੀ ਵਿੱਚ ਦੇਸੀਘਿਉ ਲਿਆ ਸੀ, ਉਸੇ ਕਟੋਰੀ ਦੇ ਵਿੱਚੋਂ ਆਪਾਂ ਇੱਕ ਚਮਚ ਦੇਸੀਘਿਉ ਭਰ ਕੇ ਇਸ ਦੇ ਵਿੱਚ ਪਾ ਲਿਆ। ਤੇ ਹੁਣ ਇਸ ਦੇ ਵਿੱਚ ਬਦਾਮ ਰੋਸਟ ਕਰਾਂਗੇ। ਲੋ ਫਲੇਮ ਦੇ ਉੱਪਰ ਹੀ ਬਦਾਮ ਰੋਸਟ ਕਰਨੇ ਨੇ। ਤਕਰੀਬਨ ਦੋ ਮਿੰਟ ਹੀ ਲੱਗਦੇ ਨੇ, ਬਹੁਤ ਵਧੀਆ ਤਰੀਕੇ ਨਾਲ ਰੋਸਟ ਹੋ ਜਾਂਦੇ ਨੇ। ਜੇ ਪਿੰਨੀਆਂ ਦੇ ਵਿੱਚ ਰੋਸਟ ਕਰਕੇ ਡਰਾਈ ਫਰੂਟ ਪਾਇਆ ਜਾਏ ਤਾਂ ਬਹੁਤ ਹੀ ਸਵਾਦ ਲੱਗਦਾ ਹੈ। ਤੇ ਡਰਾਈ ਫਰੂਟ ਦੀ ਮਾਤਰਾ ਤੁਸੀਂ ਆਪਣੇ ਹਿਸਾਬ ਦੇ ਨਾਲ ਘਟਾ ਵਧਾ ਵੀ ਸਕਦੇ ਹੋ। ਤੇ ਬਦਾਮ ਰੋਸਟ ਹੋ ਚੁੱਕੇ ਨੇ, ਮੈਂ ਇੱਥੇ ਇਹਨਾਂ ਨੂੰ ਕਟੋਰੀ ਦੇ ਵਿੱਚ ਨਿਕਾਲ ਲਿਆ। ਤੇ ਹੁਣ ਇਸੇ ਕੜਾਈ ਦੇ ਵਿੱਚ ਮੈਂ ਕਾਜੂ ਵੀ ਰੋਸਟ ਕਰ ਲਵਾਂਗੀ। ਤੇ ਕਾਜੂਆਂ ਨੂੰ ਵੀ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਰੋਸਟ ਹੋ ਜਾਂਦੇ ਨੇ। ਤੇ ਤੁਸੀਂ ਚਾਹੋ ਤਾਂ ਇੱਥੇ ਨਾਰੀਅਲ ਦਾ ਬੁਰਾਦਾ ਲੈ ਕੇ ਉਸ ਨੂੰ ਵੀ ਰੋਸਟ ਕਰ ਸਕਦੇ ਹੋ ਤੇ ਪਾ ਸਕਦੇ ਹੋ। ਜੇ ਨਾਰੀਅਲ ਦਾ ਬੁਰਾਦਾ ਰੋਸਟ ਕਰਨਾ ਹੋਏ ਤਾਂ ਉਸ ਨੂੰ ਸਿਰਫ ਇੱਕ ਮਿੰਟ ਹੀ ਲੱਗਦਾ, ਪਰ ਮੈਂ ਇਸ ਦੇ ਅੱਜ ਇਸ ਪਿੰਨਿਆਂ ਵਿੱਚ ਨਾਰੀਅਲ ਦਾ ਬੁਰਾਦਾ ਨਹੀਂ ਪਾਵਾਂਗੇ, ਆਪਾਂ ਇਸੇ ਤਰੀਕੇ ਨਾਲ ਹੀ ਬਣਾਵਾਂਗੇ। ਇਸ ਦੇ ਵਿੱਚ ਹੁਣ ਕਾਜੂ ਰੋਸਟ ਹੋਣ ਤੋਂ ਬਾਅਦ ਫੂਲਮਖਾਣੇ ਵੀ ਪਾ ਦੇਵਾਂਗੇ। ਕਾਜੂ ਵੀ ਬਹੁਤ ਵਧੀਆ ਤਰੀਕੇ ਨਾਲ ਰੋਸਟ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਫੂਲਮਖਾਣੇ ਪਾ ਦੇਵਾਂਗੇ। ਇਹਨਾਂ ਨੂੰ ਵੀ ਲੋ ਫਲੇਮ ਦੇ ਉੱਪਰ ਹੀ ਰੋਸਟ ਕਰਨਾ ਹੈ।
ਦੇਖੋ, ਇਹਨਾਂ ਦਾ ਕਲਰ ਬਹੁਤ ਹੀ ਜਲਦੀ ਚੇਂਜ ਹੋਣਾ ਸ਼ੁਰੂ ਹੋ ਗਿਆ। ਇਹਨਾਂ ਨੂੰ ਉਦੋਂ ਤੱਕ ਰੋਸਟ ਕਰਨਾ ਜਦੋਂ ਤੱਕ ਇਹ ਚੰਗੀ ਤਰ੍ਹਾਂ ਕ੍ਰਿਸਪੀ ਨਾ ਹੋ ਜਾਣ। ਇਹਨਾਂ ਨੂੰ ਕ੍ਰਿਸਪੀ ਕਰਨਾ ਬਹੁਤ ਜ਼ਰੂਰੀ ਹੈ। ਤੇ ਆਪਾਂ ਚੈੱਕ ਕਰ ਲੈਂਦੇ ਹਾਂ ਇਹਨਾਂ ਨੂੰ। ਦੇਖੋ, ਇਸ ਤਰ੍ਹਾਂ ਮੈਂ ਚੈੱਕ ਕਰ ਰਹੀ ਹਾਂ, ਕਿੰਨੇ ਵਧੀਆ ਕ੍ਰਿਸਪੀ ਹੋ ਚੁੱਕੇ ਨੇ ਇਹ, ਬਹੁਤ ਹੀ ਵਧੀਆ ਰੋਸਟ ਹੋ ਚੁੱਕੇ ਨੇ। ਤੇ ਇਸ ਨੂੰ ਵੀ ਇੱਕ ਕਟੋਰੀ ਦੇ ਵਿੱਚ ਕੱਢ ਲਾਂਗੇ। ਤੇ ਨਾਲ ਹੀ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਅਲਸੀ ਠੰਡੀ ਹੋ ਚੁੱਕੀ ਹੈ, ਇਸ ਨੂੰ ਮਿਕਸੀ ਦੇ ਜਾਰ ਵਿੱਚ ਹੁਣ ਚੰਗੀ ਤਰ੍ਹਾਂ ਪੀਸ ਲਵਾਂਗੇ। ਬਿਲਕੁਲ ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸ ਰਹੀ ਹਾਂ, ਇਸੇ ਤਰੀਕੇ ਨਾਲ ਤੁਸੀਂ ਪਿੰਨੀਆਂ ਬਣਾ ਕੇ ਦੇਖਣਾ ਕਿ ਬਹੁਤ ਹੀ ਜ਼ਿਆਦਾ ਵਧੀਆ ਬਣਦੀਆਂ ਨੇ। ਤੇ ਅਲਸੀ ਦਾ ਵੀ ਦੇਖੋ, ਆਪਾਂ ਮਿਕਸੀ ਦੇ ਜਾਰ ਦੇ ਵਿੱਚ ਪਾਊਡਰ ਬਣਾ ਲਿਆ। ਤੇ ਹੁਣ ਇਸ ਦੇ ਵਿੱਚ ਹੀ ਸਾਰਾ ਡਰਾਈ ਫਰੂਟ ਪਾ ਦੇਵਾਂਗੇ ਤੇ ਇਸ ਨੂੰ ਵੀ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਹੈ ਕਿ ਡਰਾਈ ਫਰੂਟ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਇਸ ਦੀ ਮਾਤਰਾ ਘਟਾ ਵਧਾ ਵੀ ਸਕਦੇ ਹੋ। ਤੁਸੀਂ ਇਸ ਵਿੱਚ ਅਖਰੋਟ ਵੀ ਪਾ ਸਕਦੇ ਹੋ, ਸੌਗੀ ਵੀ ਪਾ ਸਕਦੇ ਹੋ ਜਾਂ ਫਿਰ ਨਾਰੀਅਲ ਦਾ ਬੁਰਾਦਾ ਵੀ ਪਾ ਸਕਦੇ ਹੋ। ਤੇ ਡਰਾਈ ਫਰੂਟ ਨੂੰ ਵੀ ਇਸ ਤਰ੍ਹਾਂ ਦਰਦਰਾ ਜਿਹਾ ਪੀਸ ਲਿਆ ਤੇ ਅਲਸੀ ਦੇ ਵਿੱਚ ਹੀ ਇਸ ਨੂੰ ਮਿਕਸ ਕਰ ਦਵਾਂਗੇ। ਅਲਸੀ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਤੁਸੀਂ ਜ਼ਰੂਰ ਬਣਾਇਆ ਕਰੋ ਸਰਦੀਆਂ ਦੇ ਵਿੱਚ ਇਸ ਨੂੰ। ਤੇ ਹੁਣ ਕੜਾਹੀ ਦੇ ਵਿੱਚ ਘਿਓ ਪਾ ਦੇਵਾਂਗੇ। ਦੋ ਵੱਡੇ ਚਮਚ ਦੇ ਤਕਰੀਬਨ ਆਪਾਂ ਘਿਓ ਪਾ ਦਿੱਤਾ ਇਸ ਦੇ ਵਿੱਚ। ਤੇ ਹੁਣ ਇਸ ਦੇ ਵਿੱਚ ਆਪਾਂ ਕਣਕ ਦਾ ਆਟਾ ਪਾ ਦਾਂਗੇ ਇੱਕ ਕਟੋਰੀ ਤੇ ਇਸ ਨੂੰ ਵੀ ਲੋ ਫਲੇਮ ਦੇ ਉੱਪਰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਇਸ ਨੂੰ ਬਹੁਤ ਚੰਗੀ ਤਰ੍ਹਾਂ ਭੁੰਨਣਾ ਹੈ, ਇਹ ਬਿਲਕੁਲ ਵੀ ਕੱਚਾ ਨਹੀਂ ਰਹਿਣਾ ਚਾਹੀਦਾ। ਜੇ ਕਣਕ ਦਾ ਆਟਾ ਕੱਚਾ ਰਹਿ ਗਿਆ ਤਾਂ ਇਹ ਫਿਰ ਪਿੰਨੀਆਂ ਬਿਲਕੁਲ ਵੀ ਵਧੀਆ ਨਹੀਂ ਬਣਨਗੀਆਂ। ਤੇ ਹੁਣ ਇਸ ਤਰ੍ਹਾਂ ਦੇਖੋ, ਆਟੇ ਨੇ ਥੋੜ੍ਹਾ ਥੋੜ੍ਹਾ ਘਿਓ ਛੱਡਣਾ ਸ਼ੁਰੂ ਕਰ ਦਿੱਤਾ, ਮਤਲਬ ਕਿ ਆਟਾ ਬਿਲਕੁਲ ਚੰਗੀ ਤਰ੍ਹਾਂ ਭੁੰਨਣ ਵਾਲਾ ਹੈ। ਬਸ ਦੇਖੋ, ਆਟਾ ਹੁਣ ਚੰਗੀ ਤਰ੍ਹਾਂ ਭੁੰਨਿਆ ਜਾ ਚੁੱਕਿਆ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਿਆ ਇਸ ਨੂੰ ਭੁੰਨਦੇ ਹੋਏ। ਆਟਾ ਬਹੁਤ ਵਧੀਆ ਤਰੀਕੇ ਨਾਲ ਭੁੰਨਿਆ ਗਿਆ। ਹੁਣ ਇਸ ਦੇ ਵਿੱਚ ਅਲਸੀ ਤੇ ਡਰਾਈ ਫਰੂਟ ਨੂੰ ਮਿਕਸ ਕਰ ਦਾਂਗੇ ਤੇ ਗੈਸ ਦੀ ਫਲੇਮ ਨੂੰ ਆਪਾਂ ਇੱਥੇ ਬੰਦ ਕਰ ਦਿੱਤਾ ਹੈ। ਇਸ ਨੂੰ ਬਹੁਤ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੇ ਮੈਂ ਇਸ ਨੂੰ ਬਹੁਤ ਹੀ ਜ਼ਿਆਦਾ ਚੰਗੀ ਤਰ੍ਹਾਂ ਇੱਥੇ ਮਿਕਸ ਕਰ ਲਿੱਤਾ ਹੈ। ਤੇ ਹੁਣ ਇੱਕ ਹੋਰ ਬਰਤਨ ਆਪਾਂ ਗੈਸ ਦੇ ਉੱਪਰ ਰੱਖ ਦਿੱਤਾ ਹੈ ਤੇ ਫਲੇਮ ਆਪਾਂ ਇਸ ਦੀ ਲੋ ਟੂ ਮੀਡੀਅਮ ਹੀ ਰੱਖਣੀ ਹੈ ਤੇ ਬਾਕੀ ਦਾ ਘਿਓ ਵੀ ਇਸ ਦੇ ਵਿੱਚ ਪਾ ਦੇਵਾਂਗੇ। ਦੇਖੋ, ਇੰਨਾ ਕੁ ਘਿਓ ਬਚ ਗਿਆ, ਪੂਰੀ ਕਟੋਰੀ ਘਿਓ ਦੀ ਨਹੀਂ ਲੱਗੀ। ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਬਾਕੀ ਦਾ ਘਿਓ ਵੀ ਅੱਗੇ ਵਰਤ ਲਵਾਂਗੇ। ਤੇ ਹੁਣ ਇਸ ਘਿਓ ਦੇ ਵਿੱਚ ਆਪਾਂ ਗੁੜ ਪਾ ਦਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਤੇ ਹੁਣ ਇਸ ਗੁੜ ਦੇ ਵਿੱਚ ਅੱਧੀ ਕਟੋਰੀ ਪਾਣੀ ਦੀ ਪਾ ਦੇਵਾਂਗੇ। ਮੈਂ ਅੱਧੀ ਕਟੋਰੀ ਪਾਣੀ ਦੀ ਇੱਥੇ ਪਾ ਦਿੱਤੀ ਹੈ ਤੇ ਇਸ ਨੂੰ ਲਗਾਤਾਰ ਹੁਣ ਹਿਲਾਉਂਦੇ ਜਾਣਾ। ਗੁੜ ਨੂੰ ਵੀ ਬਹੁਤ ਚੰਗੀ ਤਰ੍ਹਾਂ ਪਕਾਉਣਾ ਬਹੁਤ ਜ਼ਰੂਰੀ ਹੈ। ਤੇ ਦੇਖੋ, ਕਿੰਨੀ ਜਲਦੀ ਗੁੜ ਦੇ ਵਿੱਚ ਝੱਗ ਆਉਣੀ ਸ਼ੁਰੂ ਹੋ ਗਈ ਹੈ। ਤੇ ਹੁਣ ਇਸ ਸਟੇਜ ਤੇ ਆਪਾਂ ਫਲੇਮ ਬਿਲਕੁਲ ਸਲੋ ਕਰ ਦੇਣੀ ਹੈ ਤੇ ਇਸ ਨੂੰ ਲਗਾਤਾਰ ਹਿਲਾਈ ਜਾਣਾ। ਇਸ ਨੂੰ ਸਲੋ ਫਲੇਮ ਤੇ ਲਗਾਤਾਰ ਹਿਲਾਉਂਦੇ ਹੋਏ ਪਕਾਉਣਾ। ਆਪਾਂ ਇਸ ਦੀ ਚਾਸ਼ਨੀ ਬਣਾਉਣੀ ਹੈ। ਜੇ ਚਾਸ਼ਨੀ ਵਧੀਆ ਤਰੀਕੇ ਨਾਲ ਬਣੀ ਹੋਏਗੀ ਤੇ ਪਿੰਨੀਆਂ ਬਹੁਤ ਸਵਾਦ ਲੱਗਦੀਆਂ ਨੇ ਤੇ ਲੰਮੇ ਸਮੇਂ ਤੱਕ ਪਿੰਨੀਆਂ ਖਰਾਬ ਨਹੀਂ ਹੁੰਦੀਆਂ। ਦੇਖੋ, ਝੱਗ ਖਤਮ ਹੋਣੀ ਸ਼ੁਰੂ ਹੋ ਗਈ ਹੈ ਤੇ ਇਸ ਦੀ ਇੱਕ ਕਾਫੀ ਗਾੜ੍ਹੀ ਜਿਹੀ ਚਾਸ਼ਨੀ ਬਣਨੀ ਸ਼ੁਰੂ ਹੋ ਗਈ ਹੈ। ਇਸ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ ਇੱਕ ਵਾਰੀ। ਆਪਾਂ ਇਸ ਦੀ ਇੱਕ ਤਾਰ ਦੀ ਚਾਸ਼ਨੀ ਬਣਾਉਣੀ ਹੈ। ਇਸ ਤਰ੍ਹਾਂ ਆਪਾਂ ਚੈੱਕ ਕਰ ਲਵਾਂਗੇ। ਦੇਖੋ, ਇੱਕ ਤਾਰ ਦੀ ਚਾਸ਼ਨੀ ਬਣ ਚੁੱਕੀ ਹੈ ਇਸ ਦੀ, ਮਤਲਬ ਕਿ ਆਪਣੀ ਚਾਸ਼ਨੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਇੱਥੇ ਬੰਦ ਕਰ ਦੇਵਾਂਗੇ। ਤੇ ਆਪਾਂ ਹੁਣ ਇਹ ਗੁੜ ਵਾਲੀ ਚਾਸ਼ਨੀ ਸਾਰੀ ਅਲਸੀ ਵਾਲੇ ਮਿਸ਼ਰਣ ਦੇ ਵਿੱਚ ਪਾ ਦਾਂਗੇ। ਚਾਸ਼ਨੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਹੈ। ਹੁਣ ਚਾਸ਼ਨੀ ਆਪਾਂ ਇਸ ਦੇ ਵਿੱਚ ਮਿਕਸ ਕਰ ਦਿੱਤੀ ਹੈ ਤੇ ਨਾਲ ਹੀ ਇਸ ਦੇ ਪਾ ਦੇਣੇ ਨੇ ਮਗਜ। ਮੈਂ ਇਸ ਤਰ੍ਹਾਂ ਮਗਜ਼ ਲੈ ਕੇ ਇਹਦੇ ਵਿੱਚ ਹੀ ਪਾ ਦਿੱਤੇ ਨੇ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਸਫੇਦ ਤਿਲ ਵੀ ਪਾ ਸਕਦੇ ਹੋ। ਮਗਜ਼ ਜਾਂ ਤਿਲ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਪਾ ਸਕਦੇ ਹੋ। ਮੈਂ ਇੱਥੇ ਮਗਜ਼ ਲੈ ਕੇ ਇਸ ਦੇ ਵਿੱਚ ਪਾ ਦਿੱਤੇ ਨੇ ਤੇ ਹਲੇ ਇਹ ਬਹੁਤ ਗਰਮ ਹੈ, ਇਸ ਲਈ ਇਸ ਨੂੰ ਇਸੇ ਤਰ੍ਹਾਂ ਪਲਟੇ ਦੇ ਨਾਲ ਹੀ ਮਿਕਸ ਕਰਾਂਗੇ।
ਤੇ ਹੁਣ ਇਹ ਚੰਗੀ ਤਰ੍ਹਾਂ ਦੇਖੋ ਮਿਕਸ ਹੋ ਚੁੱਕਿਆ ਤੇ ਇਹ ਹੁਣ ਥੋੜ੍ਹਾ ਥੋੜ੍ਹਾ ਠੰਡਾ ਹੋਣਾ ਵੀ ਸ਼ੁਰੂ ਹੋ ਗਿਆ। ਜਦੋਂ ਇਹ ਹਲਕਾ ਜਿਹਾ ਠੰਡਾ ਹੋ ਜਾਏਗਾ ਤਾਂ ਆਪਾਂ ਇਸ ਦੀਆਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰ ਦਾਂਗੇ। ਹਲਕਾ ਜਿਹਾ ਠੰਡਾ ਹੋ ਗਿਆ। ਇਸ ਤਰ੍ਹਾਂ ਆਪਾਂ ਇਸ ਦੀਆਂ ਪਿੰਨੀਆਂ ਬਣਾ ਰਹੇ ਹਾਂ। ਤੁਸੀਂ ਪਿੰਨੀਆਂ ਆਪਣੇ ਹਿਸਾਬ ਦੇ ਨਾਲ ਇਹਨਾਂ ਦਾ ਸਾਈਜ਼ ਛੋਟਾ ਵੱਡਾ ਤੁਹਾਨੂੰ ਜਿਵੇਂ ਠੀਕ ਲੱਗੇ ਤੁਸੀਂ ਉਸੇ ਇਸੇ ਤਰ੍ਹਾਂ ਦਾ ਬਣਾ ਸਕਦੇ ਹੋ। ਦੇਖੋ ਕਿੰਨੀ ਜ਼ਿਆਦਾ ਵਧੀਆ ਪਿੰਨੀ ਬਣ ਕੇ ਤਿਆਰ ਹੋ ਗਈ ਹੈ। ਇਹ ਪਿੰਨੀਆਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀਆਂ ਨੇ, ਇਹਨਾਂ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਤੇ ਸਰਦੀਆਂ ਦੇ ਵਿੱਚ ਇਹ ਪਿੰਨੀਆਂ ਜ਼ਰੂਰ ਬਣਾਇਆ ਕਰੋ। ਤੇ ਦੇਖੋ ਤਕਰੀਬਨ ਥੋੜ੍ਹਾ ਜਿਹਾ ਘਿਓ ਬਚ ਗਿਆ, ਤਕਰੀਬਨ ਪੌਣੀ ਕੌਲੀ ਹੀ ਦੇਸੀ ਘਿਓ ਦੀ ਇਸ ਦੇ ਵਿੱਚ ਲੱਗੀ ਹੈ ਤੇ ਪਿੰਨੀਆਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਰਹੀਆਂ ਨੇ। ਜੇ ਤੁਹਾਨੂੰ ਲੱਗੇ ਕਿ ਪਿੰਨੀ ਨਹੀਂ ਬਣ ਰਹੀ ਹੈ ਤੁਹਾਡੇ ਕੋਲ, ਤਾਂ ਇਸ ਦੇ ਵਿੱਚ ਜਿਹੜਾ ਬਚਿਆ ਹੋਇਆ ਘਿਓ ਹੈ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਪਿੰਨੀਆਂ ਬਹੁਤ ਜ਼ਿਆਦਾ ਵਧੀਆ ਬਣੀਆਂ ਨੇ। ਮੈਂ ਇਸੇ ਤਰ੍ਹਾਂ ਹੀ ਸਾਰੀਆਂ ਪਿੰਨੀਆਂ ਬਣਾ ਕੇ ਰੱਖ ਰਹੀ ਹਾਂ। ਦੇਖੋ ਪਿੰਨੀਆਂ ਕਿੰਨੀਆਂ ਜ਼ਿਆਦਾ ਵਧੀਆ ਬਣੀਆਂ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਜ਼ਿਆਦਾ ਵਧੀਆ ਲੱਗੇਗੀ।